ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਬਿਆਲੀ ਗਾਵਾਂ ਬਕਾਊ, ਵੱਡੀਆਂ ਫਾਰਮ ਵਾਲੀਆਂ ਵੀਰ ਜੀ, ਬਿਆਲੀ ਗਾਵਾਂ ਬਕਾਊ। ਹਾਂਜੀ ਵੀਰੇ, H F, Jersey, Sahiwal, coffee cross, Ayrshire, Girolando ਆਦ ਹਰ ਤਰ੍ਹਾਂ ਨਸਲ ਦੀਆਂ ਵੀਰੇ ਬਿਆਲੀ ਗਾਵਾਂ ਵੀਰ ਜੀ ਬਕਾਊ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਚੀਆਂ ਵਾਲਾ ਵੀਰ ਫੋਨ ਨਾ ਲਾਵੇ। ਜਿਹੜੇ ਵੀਰਾਂ ਨੇ ਗਊ ਖਰੀਦਣੀ ਆ, ਉਹ ਵੀਡੀਓ ਵੀਰ ਜੀ ਸਾਰੀ ਦੇਖ ਲੈਣ। ਵੀਡੀਓ ਦੇ ਵਿੱਚ ਵੀਰੇ ਜਿਹੜੀਆਂ ਗਊਆਂ ਵੇਚਣੀਆਂ, ਇਹਨਾਂ ਬਾਰੇ ਤੁਹਾਨੂੰ ਦੱਸਿਆ ਜਾਊ, ਰੇਟ ਵੀ ਦੱਸਿਆ ਜਾਊ, ਕਿੱਦਾਂ ਵੇਚਣੀਆਂ ਤੇ ਬਾਇਆ ਵੀਰੇ ਐਡਰੈਸ ਸਾਰਾ ਤੁਹਾਨੂੰ ਵੀਰ ਜੀ ਬਕਾਇਦਾ ਦੇ ਵਿੱਚ ਕੱਲੀ ਕੱਲੀ ਜਾਣਕਾਰੀ ਤੁਹਾਨੂੰ ਵੀਰੇ ਦੱਸੀ ਜਾਊਗੀ। ਹਾਂਜੀ ਵੀਰ ਜੀ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਵੀਰੇ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਹੈਗਾਗਾ। ਆਹ ਦੇਖ ਸਕਦੇ ਹੋ ਕਾਲੀ ਬੈਡ ਵੀਰੇ ਕਿੱਡੇ ਲੇਵੇ ਵਾਲੀ। ਇਸ ਤਰ੍ਹਾਂ ਦੇ ਨਗੀਨੇ ਖਰੀਦਣੇ ਆ ਵੀਰੇ, ਪੈਂਤੀ ਲੀਟਰ ਤੋਂ ਬਾਹਰ ਵਾਲੇ ਬੱਚੇ ਹੈਗੇ ਆ। ਹਾਂਜੀ ਵੀਰੇ, ਜ਼ਿਲ੍ਹਾ ਆਪਣਾ ਬਰਨਾਲਾ ਜੀ। ਕਨੈਕਟ ਨੰਬਰ ਵੀਰ ਜੀ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਮੈਨੂੰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਸਾਡੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਆਂ ਜੋ ਤੇ ਟੱਚ ਕਰਕੇ ਜੋ ਸਿੱਧਾ ਫਾਰਮ ਤੇ ਲੈ ਕੇ ਆਊਗੀ। ਜਿਵੇਂ ਤੁਸੀਂ ਆਹ ਫਾਰਮ ਵਾਲੀ ਵੱਡੀ ਬੱਸੀ ਦੇਖ ਸਕਦੇ ਹੋ, ਇਹ ਚਾਰ ਦੰਦ ਬੱਚਾ ਵੀਰੇ। ਬਾਕੀ ਤੁਸੀਂ ਉਦਾਂ ਵੀ ਸਾਡੀ ਗੂਗਲ ਤੇ ਲੋਕੇਸ਼ਨ ਵੀਰੇ ਚੈੱਕ ਕਰ ਲਓ, Chhiniwal Kalan ਭਰ ਲਓ ਕੱਲਾ, ਤੁਹਾਨੂੰ ਨਾਲ ਦੀ ਨਾਲ ਸਾਡੀ ਲੋਕੇਸ਼ਨ ਆ ਜਾਣੀ ਹੈ। ਸੀ ਡਬਲ ਐਚ ਜਦੋਂ ਪਾਵੋਗੇ, ਇੰਨੇ ਦੇ ਵਿੱਚ ਵੀਰੇ ਸਾਡੀ ਲੋਕੇਸ਼ਨ ਚੱਕ ਲੈਂਦਾ ਗੂਗਲ, ਪ੍ਰਮਾਤਮਾ ਦੀ ਕਿਰਪਾ ਸਦਕਾ। ਬਾਕੀ ਉਦਾਂ ਵੀ ਵੀਰੇ ਜਿਹੜਾ ਤੁਸੀਂ ਸਾਨੂੰ ਫੋਨ ਲਾਵੋਗੇ, ਥੋੜਾ ਜਿਹਾ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਫੋਨ ਜ਼ਿਆਦਾ ਆਉਣ ਦੇ ਨਾਂ ਤੇ ਥੋੜਾ ਜਿਹਾ ਫੋਨ ਵੀਰ ਜੀ ਬਿਜੀ ਰਹਿੰਦਾਗਾ, ਉਹ ਤੁਹਾਨੂੰ ਦਸ ਵੀਹ ਮਿੰਟ ਵੀਰੇ ਵੇਟਿੰਗ ਜ਼ਰੂਰ ਕਰਨੀ ਪੈ ਸਕਦੀ ਆ। ਤੇ ਬਾਕੀ ਫੋਨ ਜੇ ਕਈ ਵਾਰੀ ਸਾਥੋਂ ਨਹੀਂ ਵੀ ਚੱਕਿਆ ਜਾਂਦਾ, ਉਹ ਵੀਰੇ ਅਸੀਂ ਪੰਜ ਚਾਰ ਘੰਟੇ ਵੀ ਵੀਰ ਨੂੰ ਦੁਬਾਰੇ ਵੀ ਲਾਉਣੇ ਆ। ਜਿਹੜਾ ਇੱਕ ਫੋਨ ਆਉਂਦਾ ਉਹ ਤਾਂ ਨਹੀਂ ਲਾਉਂਦੇ, ਜਿਹੜੇ ਫੋਨ ਦੋ ਤਿੰਨ ਵਾਰੀ ਆ ਜਾਂਦੇ ਹੁੰਦੇ ਉਹ ਸਾਨੂੰ ਪਤਾ ਹੁੰਦਾ ਵੀ ਗਾਹਕ ਆ, ਉਹ ਵੀਰਾਂ ਨੂੰ ਫੋਨ ਅਸੀਂ ਲਾਜ਼ਮੀ ਬੈਕ ਮੋੜ ਦਿਆਂਗੇ। ਬਾਕੀ ਵੀਰ ਜੀ ਜਿਹੜੀਆਂ ਆਪਾਂ ਵੀਰੇ ਇਹ ਬਿਆਲੀ ਗਾਵਾਂ ਬਾਈ ਜੀ ਵੇਚਣੀਆਂ ਨੇ, ਇਹਦੀ ਵੀਰੇ ਤਰੀਕ ਨੋਟ ਕਰ ਸਕਦੇ ਹੋ ਵੀਰ ਜੀ। ਹਾਂਜੀ ਵੀਰੇ, ਦਸ ਤਰੀਕ, ਦਸ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਪੱਚੀ ਜੀ, ਦਿਨ ਸ਼ੁੱਕਰਵਾਰ ਬਣਦਾ। ਦਸ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਪੱਚੀ, ਦਿਨ ਵੀਰੇ ਸ਼ੁੱਕਰਵਾਰ ਬਣਦਾਗਾ। ਉਦਾਂ ਹੀ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰ ਜੀ ਇਹ ਜਿਹੜਾ ਆਪਣਾ ਦੋ ਹਜ਼ਾਰ ਪੱਚੀ ਦਾ ਸਭ ਤੋਂ ਪਹਿਲਾ ਲਾਟ ਹੋਊਗਾ ਵੀਰ ਜੀ। ਉਦਾਂ ਆਪਾਂ ਵੀਰੇ ਥੋੜੀ ਜਿਹੀ ਧੁੰਦ ਹੋਣ ਦੇ ਨਾਂ ਤੇ ਸਵੇਰ ਉਦਾਂ ਵੀਰੇ ਨੌ ਵਜੇ ਸੌਦੇ ਚਾਲੂ ਕਰਾਂਗੇ।
ਤੇ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਕੱਲਾ ਕੱਲਾ ਕਰਕੇ ਨਗ ਵੇਚਾਂਗੇ ਤੇ ਦੁਪਹਿਰ ਦੇ ਦੋ ਵਜੇ ਤੱਕ ਵੀਰੇ ਆਪਣਾ ਕੰਮ ਚੱਲੂਗਾ। ਤਕਰੀਬਨ ਜਿਹੜੇ ਗਾਹਕਾਂ ਨੇ ਆਉਣਾ ਹੁੰਦਾਗਾ, ਪੁਰਾਣੇ ਵੀਰ ਜੁੜੇ ਉਹਨਾਂ ਨੂੰ ਤਾਂ ਪਤਾ ਹੀ ਆ, ਜਿਹੜੇ ਨਵੇਂ ਵੀਰ ਆਪਣੀ ਵੀਡੀਓ ਤੋਂ ਜੁੜੇ ਉਹਨਾਂ ਨੂੰ ਵੀ ਦੱਸ ਦਈਏ, ਜ਼ਿਆਦਾ ਲੇਟ ਆਉਣ ਦਾ ਵੀਰੇ ਕੋਈ ਫਾਇਦਾ ਨਹੀਂ ਹੁੰਦਾ। ਦਸ ਵਜੇ ਤੋਂ ਬਾਅਦ ਬਾਹਰ ਆਵੇਂ ਤੁਸੀਂ ਲੇਟ ਆਵੋ, ਕਿਉਂਕਿ ਵੀਰੇ ਸਾਡੇ ਕੋਲ ਇਹਨਾਂ ਕਰਮ ਵਾਲੀਆਂ ਦੀ ਗਊਆਂ ਦੀ ਗਿਣਤੀ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਹੁੰਦੀ ਆ ਤੇ ਕੁਆਲਿਟੀ ਜ਼ਿਆਦਾ ਹੋਣ ਦੇ ਨਾਂ ਤੇ ਵੀਰੇ ਭਾਅ ਵੀ ਬਹੁਤ ਆਪਣੇ ਖਿੱਚਵੇਂ ਹੁੰਦੇ ਆ। ਤੇ ਇਸ ਕਰਕੇ ਮੇਰੇ ਵੀਰ ਸਾਡੇ ਨਾਲ ਬਹੁਤ ਦੂਰੋਂ ਦੂਰੋਂ ਜੁੜੇ ਆ, ਉਹ ਟਾਈਮ ਨਾਲ ਆ ਜਾਂਦੇ ਹੁੰਦੇ ਆ, ਕਿਉਂਕਿ ਵੀਰੇ ਜਿਹਨੇ ਵੀ ਦੂਰੋਂ ਆਉਣਾ ਟਾਈਮ ਦੇ ਨਾਲ ਹੀ ਆਉਣ ਦੇ ਵਿੱਚ ਫਾਇਦਾ ਹੈਗਾਗਾ। ਬਾਕੀ ਵੀਰੇ ਜਿਹੜੇ ਬਿਆਲੀ ਨਗ ਨੇ, ਇਹਦੇ ਵਿੱਚ ਬਾਈ ਬੈੜਾਂ ਵੀਰ ਜੀ ਬਿਲਕੁਲ ਤਾਜ਼ੀਆਂ ਸੂਈਆਂ ਨੇ। ਆਹ ਦੇਖ ਸਕਦੇ ਹੋ ਬੁਲਬੁਲ ਦੇ ਬੱਚੇ, ਦੋ ਦੰਦ ਚਾਰ ਦੰਦ ਬੱਸੀਆਂ। ਤਕਰੀਬਨ ਵੀਰੇ ਇਹਦੇ ਵਿੱਚ ਬਾਈ ਜੀ ਬੱਤੀ ਬੈੜਾਂ ਦਾ, ਸੌਰੀ ਤੇਤੀ ਤੇਤੀ ਬੈੜਾਂ ਦਾ ਵੀਰੇ ਆਪਣੇ ਕੋਲੇ ਬਾਇਓ ਡਾਟਾ ਲਿਖਤੀ ਰੂਪ ਦੇ ਵਿੱਚ ਹੈਗਾ। ਆਹ ਦੇਖ ਸਕਦੇ ਹੋ ਗੱਡੀਆਂ ਵੀਰੇ ਦੋਨੇ ਪਾਸੇ ਦੂਰ ਦੂਰ ਤੱਕ ਖੜੀਆਂ ਗੱਡੀਆਂ, ਮੋਟਰਸਾਈਕਲ ਮੇਰੇ ਵੀਰ ਤੁਹਾਨੂੰ ਦੂਰੋਂ ਦੂਰੋਂ ਆਪਣੇ ਫਾਰਮ ਤੇ ਆਏ ਇਸ ਤਰ੍ਹਾਂ ਨਜ਼ਰ ਮਿਲਣਗੇ। ਤੇ ਇਹਦੇ ਵਿੱਚ ਵੀਰੇ ਵੀਰ ਵੀ ਕਾਫੀ ਦੂਰੋਂ ਆਉਣਗੇ, ਨਜ਼ਰ ਹੁੰਦੇ ਆਪਣੇ ਫਾਰਮ ਤੇ ਮਿਲਦੇ ਹੈਗੇ। ਬਾਕੀ ਵੀਰ ਜੀ ਗਊਆਂ ਦੀ ਗਿਣਤੀ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਹੁੰਦੀ ਆ। ਜਿਹੜੇ ਜ਼ਿਆਦਾ ਜਰਸੀ ਬੜਾਂ ਦੇ ਸ਼ੌਕੀਨ ਵੀਰ ਨੇ ਵੀਰੇ, ਜਰਸੀ ਦੇ ਵੀ ਤਕਰੀਬਨ ਆਪਣੇ ਕੋਲੇ ਨੌ ਕੁ ਨਗ ਹੈਗੇ ਆ, ਜਿਹੜਾ ਇੱਕ ਹਜ਼ਾਰ ਦਾ ਬਿਆਲੀ ਗਾਵਾਂ ਦਾ ਲਾਟ ਆ। ਪਰ ਨਗ ਵੀਰੇ ਜ਼ਿਆਦਾ ਲਾਵਾਂਗੇ ਇਹਦੇ ਵਿੱਚ। ਚਲੋ ਨਗ ਬਿਆਲੀ ਬੋਲੇ ਆ। ਆ ਖੀਰਾ ਬੱਚਾ ਵੀਰੇ ਬਿਲਕੁਲ ਦੇਖੋ। ਬਾਕੀ ਵੀਰੇ ਤੇਤੀ ਬੈੜਾਂ ਦਾ ਬਾਇਓਡਾਟਾ ਲਿਖਤੀ ਰੂਪ ਦੇ ਵਿੱਚ ਹੈਗਾਗਾ, ਕਿਹੜੇ ਦੀ ਆਪ ਆ, ਕਿਹੜਾ ਅੱਗੇ ਲੱਗਿਆ, ਕਿਹੜੇ ਦੀ ਮਦਰ ਆ। ਤਕਰੀਬਨ ਵੀਰੇ ਤਿੰਨ ਪੀੜ੍ਹੀਆਂ ਤੱਕ ਦਾ ਆਪਣੇ ਕੋਲੇ ਜਾਣ ਦੀ ਕਾਫੀ ਬੈੜਾਂ ਦਾ ਰਿਕਾਰਡ ਹੈਗਾ ਬਾਇਓਡਾਟਾ। ਬਾਕੀ ਮੂੰਹ ਜਵਾਨੀ ਵੀਰੇ ਅਸੀਂ ਕਿਸੇ ਵੀਰ ਨੂੰ ਦੱਸਦੇ ਨਹੀਂ ਹੈਗੇ ਤੇ ਲਿਖਤੀ ਰੂਪ ਦੇ ਵਿੱਚ ਹੀ ਅੱਗੋਂ ਲੈਣੇ ਤੇ ਲਿਖਤੀ ਰੂਪ ਦੇ ਵਿੱਚ ਹੀ ਵੀਰਾਂ ਨੂੰ ਅੱਗੇ ਦਿੰਨੇ ਆ। ਬਾਕੀ ਉਦਾਂ ਮੂੰਹ ਜਵਾਨੀ ਵੀਰੇ ਨਾ ਆਪਾਂ ਕਿਤੇ ਵੀਰਾਂ ਨੂੰ ਗੁੰਮਰਾਹ ਕਰਿਆਗਾ। ਬਾਕੀ ਅਸੀਂ ਵੀ ਰਾਏ ਦੇਵਾਂਗੇ ਬਈ ਵੀਰਾਂ ਨੂੰ। ਬਾਕੀ ਚਲੋ ਦੁਨੀਆ ਅੱਜ ਕੱਲ੍ਹ ਬਹੁਤ ਸਿਆਣੇ ਆ ਵੀਰ, ਕਿਉਂਕਿ ਵੀਰੇ ਨੈੱਟ ਦਾ ਯੁੱਗ ਆ ਤੇ ਉਦਾਂ ਵੀਰੇ ਮੂੰਹ ਜਵਾਨੀ ਕਿਸੇ ਤੋਂ ਇਹਦਾ ਜਿਹੜਾ ਬਾਇਓਡਾਟਾ ਉਹਦਾ ਮੰਨਣ ਦਾ ਕੋਈ ਫਾਇਦਾ ਨਹੀਂ ਹੁੰਦਾਗਾ। ਬਾਕੀ ਵੀਰ ਜੀ ਇਹਦੇ ਵਿੱਚ ਤਕਰੀਬਨ ਸਾਡੇ ਕੋਲੇ ਵੀਰੇ ਜਿਹੜੀਆਂ ਕੱਲਾ ਪਹਿਲਾ ਪਹਿਲਾ ਸੂਆ ਬੱਸੀਆਂ ਨੇ, ਤਕਰੀਬਨ ਵੀਰੇ ਚੌਵੀ ਬੈੜਾਂ ਪਹਿਲੇ ਸੂਏ ਵਾਲੀਆਂ ਹੈਗੀਆਂ ਇੱਕ ਹਜ਼ਾਰ ਦੇ ਲਾਟ ਦੇ ਵਿੱਚ। ਚੌਵੀ ਬੈੜਾਂ ਖੀਰੀਆਂ, ਦੋ ਦੰਦ ਚਾਰ ਦੰਦ ਬੱਸੀਆਂ, ਇਸ ਤਰ੍ਹਾਂ ਦੀ ਵੀਰੇ ਤੁਹਾਨੂੰ ਕੁਆਲਿਟੀ ਮਿਲੂਗੀ ਆਪਣੇ ਫਾਰਮ ਤੇ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ। ਜਿਹੜਾ ਵੀਰੇ ਬਿਆਲੀ ਗਾਈਆਂ, ਬਾਈ ਬੈੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ ਇਹਦੇ ਵਿੱਚ ਤੇ ਵੀਹ ਬੈੜਾਂ ਵੀਰੇ ਸੂਣ ਵਾਲੀਆਂ ਨੇ। ਜਿਹੜੀਆਂ ਬਾਈ ਤਾਜ਼ੀਆਂ ਸੂਈਆਂ ਨੇ ਉਹ ਬਿਲਕੁਲ ਬੱਚਿਆਂ ਦੇ ਗਿੱਲੇ ਨਾੜੂ ਹੈ ਵੀਰ ਜੀ, ਕੋਈ ਦੋ ਦਿਨ ਦੀ ਸੂਈ ਆ, ਕੋਈ ਚਾਰ ਦਿਨ ਦੀ ਸੂਈ ਆ। ਦੂਜੀਆਂ ਜਿਹੜੀਆਂ ਸੂਣ ਵਾਲੀਆਂ ਨੇ ਉਹ ਵੀ ਵੀਰੇ ਹਫ਼ਤੇ ਪਹਿਲਾਂ ਪਹਿਲਾਂ ਸੂਣ ਵਾਲੇ ਬੱਚੇ ਨੇ। ਇਸ ਤਰ੍ਹਾਂ ਦੇ ਵੀਰੇ ਬੱਚੇ ਤੁਹਾਨੂੰ ਆਪਣੇ ਫਾਰਮ ਤੇ ਮਿਲਣਗੇ। ਵੈਰਾਈਟੀ ਵੀਰੇ ਤਕਰੀਬਨ A to Z ਹੁੰਦੀ ਆ ਆਪਣੇ ਕੋਲੇ। ਜਿਹੜੀ ਵੀ ਤੁਸੀਂ ਵੈਰਾਈਟੀ ਦੇ ਸ਼ੌਕੀਨ ਹੋ ਵੀਰੇ, ਐਰ ਸ਼ਹਿਰ ਦੇ ਹੋ, ਗਰਲੈਂਡੋ ਦੇ ਸ਼ੌਕੀਨ ਹੋ, ਬੈੜ ਵੀਰੇ ਤਕਰੀਬਨ ਥਣ ਲੇਵੇ ਵਾਲੀ ਮਿਲੂਗੀ। ਬਾਈ ਜੀ ਰੇਟ ਆਪਣਾ ਜਿਹੜਾ ਹੁੰਦਾ ਸੱਠ ਹਜ਼ਾਰ ਤੋਂ ਵੀਰੇ ਸ਼ੁਰੂ ਹੁੰਦਾ। ਸੱਠ ਹਜ਼ਾਰ ਤੋਂ ਥੱਲੇ ਵਾਲਾ ਵੀਰ ਕੋਈ ਵੀ ਫੋਨ ਨਾ ਲਾਵੇ। ਸੱਠ ਹਜ਼ਾਰ, ਪੈਂਹਠ ਹਜ਼ਾਰ, ਸੱਤਰ ਹਜ਼ਾਰ, ਪਝੱਤਰ, ਅੱਸੀ, ਪਚਾਸੀ, ਇਸ ਤਰ੍ਹਾਂ ਕਰਦਾ ਕਰਦਾ ਵੀਰੇ ਲੱਖ ਤੱਕ ਚਲਿਆ ਜਾਂਦਾ। ਜਿਹੜਾ ਸੱਠ ਤੋਂ ਲੈ ਕੇ ਲੱਖ ਤੱਕ ਵੀਰੇ ਰੇਟ ਹੈਗਾਗਾ, ਇਹਦੇ ਵਿੱਚ ਵੀਰ ਜੀ ਅਠਾਰਾਂ ਉੱਨੀ ਕਿਲੋ ਦੁੱਧ ਤੋਂ ਘੱਟੋ ਘੱਟ ਵੀਰ ਜੀ ਸ਼ੁਰੂ ਹੁੰਦਾਗਾ ਤੇ ਪੈਂਤੀ ਛੱਤੀ ਕਿਲੋ ਤੱਕ ਬੈੜ ਇਹਦੇ ਵਿੱਚ ਮਿਲ ਜਾਂਦੀ ਆ। ਤੇ ਬਾਕੀ ਵੀਰੇ ਤਕਰੀਬਨ ਆਪਣੇ ਕੋਲ ਇਹਦੇ ਵਿੱਚ ਅੱਠ ਨੌ ਨਗ ਬਾਈ ਜੀ ਲੱਖ ਤੋਂ ਬਾਹਰ ਵਾਲੇ ਵੀ ਹੈਗੇ ਆ। ਜਿਵੇਂ ਆ ਬੱਸੀ ਦੇਖ ਸਕਦੇ ਹੋ ਵੀਰੇ, ਬਿਲਕੁਲ ਖੀਰਾ ਬੱਚਾ ਗਾ। ਇਸ ਤਰ੍ਹਾਂ ਦੇ ਨਗੀਨੇ ਵੀਰੇ ਤਕਰੀਬਨ ਅੱਠ ਨੌ ਨਗ ਆ ਜਿਹੜੇ ਲੱਖ ਤੋਂ ਬਾਹਰ ਵਾਲੇ ਆ, ਜਿਵੇਂ ਚਾਲੀ ਲੀਟਰ, ਪੰਤਾਲੀ ਲੀਟਰ ਵਿੱਚ ਵੀਰੇ ਵੱਡੀਆਂ ਬੈੜਾਂ ਨੇ, ਤਕਰੀਬਨ ਯਾਨੀ ਪੰਜਾਹ ਬਵੰਜਾ ਕਿਲੋ ਦੇ ਵਾਲੀਆਂ ਬੈੜਾਂ ਵੀ ਹੈਗੀਆਂ। ਤਕਰੀਬਨ ਤਿੰਨ ਚਾਰ ਨਗਾਂ ਦਾ ਤਾਂ ਵੀਰੇ ਪੰਜਾਹ ਲੀਟਰ ਤੋਂ ਬਾਹਰ ਦੁੱਧ ਇਸ ਟਾਈਮ ਰੈਡੀ ਵੀ ਹੈਗਾ ਵੀਰ ਜੀ। ਤਕਰੀਬਨ ਉਹਨਾਂ ਨੂੰ ਸੂਈਆਂ ਨੂੰ ਵੀ ਇੱਕ ਹਫ਼ਤੇ ਦੇ ਗੇੜ ਹੋ ਗਿਆ ਤੇ ਉਹਨਾਂ ਦਾ ਵੀ ਰੈਡੀ ਹੈਗਾ। ਜਿਹੜੀ ਜਰਸੀ ਆ ਉਹ ਵੀ ਸਾਡੇ ਕੋਲੇ ਵੀਰੇ ਤਕਰੀਬਨ ਤੀਹ ਬੱਤੀ ਲੀਟਰ ਤੱਕ ਜਾਣੀ ਦੀ ਮਿਲ ਜਾਂਦੀ ਆ। ਤੀਹ ਬੱਤੀ ਲੀਟਰ ਤੋਂ ਬਾਹਰ ਵਾਲੀ ਜਰਸੀ ਵੀਰੇ ਨਹੀਂ ਮਿਲਦੀਗੀ। ਬਾਕੀ ਤੁਹਾਨੂੰ ਆ ਕੋਠੇ ਦਾ ਵਿਊ ਦਿਖਾਉਣੇ ਆ ਵੀਰੇ ਤਾਹਾਂ ਤੋਂ ਉੱਪਰੋਂ। ਦੇਖ ਸਕਦੇ ਹੋ ਮੇਰੇ ਵੀਰ ਕਿੱਡੀ ਦੂਰੋਂ ਦੂਰੋਂ ਵੀਰੇ, ਇੱਕ ਤਰ੍ਹਾਂ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰ ਜੀ ਮੇਲਾ ਲੱਗਿਆ ਵਾ। ਦੇਖੋ ਵੀਰੇ, ਮੇਲੇ ਉੱਥੇ ਲੱਗਦੇ ਆ ਜਿੱਥੇ ਕੋਈ ਗੱਲਬਾਤ ਹੁੰਦੀ ਆ। ਇਹ ਬਿਨਾਂ ਗੱਲਾਂ ਤੋਂ ਬਾਈ ਜੀ ਮੇਲੇ ਨਹੀਂ ਲੱਗਦੇ। ਅਸੀਂ ਵੀਰੇ ਆਪਦੇ ਮੂੰਹੋਂ ਸਲਾਈ ਜਾਈਏ ਬਾਈ ਜੀ। ਜਦੋਂ ਤੁਸੀਂ ਸਾਡੇ ਫਾਰਮ ਤੇ ਆਵੋਗੇ ਵੀਰੇ, ਪ੍ਰਮਾਤਮਾ ਦੀ ਕਿਰਪਾ ਸਦਕਾ ਤੁਹਾਨੂੰ ਵੀਰੇ ਕੁਛ ਇੱਥੇ ਇੱਕ ਵੱਖਰਾ ਨਜ਼ਰ ਆਊਗਾ। ਬਾਕੀ ਸਿਆਣਿਆਂ ਦੀ ਕਹਾਵਤ ਆ ਵੀਰ ਜੀ, ਥੋੜਾ ਖਾ ਲਓ, ਲੰਮਾ ਸਮਾਂ ਚੱਲ ਜਾਓ ਜੀ। ਕਿਉਂਕਿ ਵੀਰੇ ਜਿਆਦੇ ਮੂੰਹ ਅੱਡਾਂਗੇ ਤਾਂ ਮੱਖੀਆਂ ਪੈਂਦੀਆਂ ਨੇ। ਕਿਉਂਕਿ ਵੀਰੇ ਜਿਹੜਾ ਦੋ ਹਜ਼ਾਰ ਦਾ ਪੱਚੀ ਦਾ ਆਪਾਂ ਪਹਿਲਾ ਲਾਟ ਕੱਢਿਆਗਾ, ਇੱਕ ਇਹਦੇ ਲਈ ਵੱਖਰਾ ਕਰਿਆਗਾ ਤੇ ਟਾਈਮ ਵੀ ਵੀਰੇ ਤਾਂ ਹੀ ਆਪਾਂ ਇੱਕ ਯਾਰ ਦਸ ਦਿਨ ਦਾ ਗੈਪ ਪਾਤਾਗਾ। ਉਹ ਦਸ ਦਿਨ ਦਾ ਗੈਪ ਵੀਰ ਜੀ ਐਸੇ ਲਈ ਪਾਇਆ ਕਿਉਂਕਿ ਸਾਰਾ ਸਾਲ ਵੀਰੇ ਕੰਮ ਕਰਨਾ ਹੁੰਦਾਗਾ ਤੇ ਥੋੜਾ ਜਿਹਾ ਵੱਖਰਾ ਜਿਹਾ ਲਾਟ ਆਪਾਂ ਇੱਕ ਯਾਰ ਇਹ ਕੱਢਿਆ ਹੈਗਾਗਾ। ਇਹਦੇ ਵਿੱਚ ਵੀਰੇ ਬਹਿੜਾਂ ਤੁਹਾਨੂੰ ਜ਼ਿਆਦੇ ਬਹਿੜਾਂ ਵੀਰ ਜੀ ਦੰਦਾਂ ਦੇ ਵਿੱਚ ਮਿਲਣਗੀਆਂ, ਥਣ ਲੇਵੇ ਵਾਲੀਆਂ ਬਹਿੜਾਂ ਮਿਲਣਗੀਆਂ ਵੀਰੇ ਜਿੰਦ ਜਾਨ ਵਾਲੀਆਂ। ਜਿਹੜੇ ਵੀਰਾਂ ਨੇ ਸਾਡੇ ਫਾਰਮ ਤੇ ਆਉਣਾ ਵੀਰੇ, ਤੁਸੀਂ ਸਾਡੇ ਫਾਰਮ ਤੇ ਜਦੋਂ ਆਉਣਾਗਾ ਇੱਕ ਦੋ ਦਿਨ ਪਹਿਲਾਂ ਆਪਦਾ ਬਾਹਰੋਂ ਵੀਰ ਜੀ ਰੇਟ ਪਤਾ ਕਰ ਲਓ। ਤੁਹਾਡਾ ਵੀਰੇ ਬਾਹਰੋਂ ਰੇਟ ਪਤਾ ਕਰਿਆ ਹੋਊਗਾ। ਮੈਂ ਜ਼ਿਆਦਾ ਨਹੀਂ ਵੀਰ ਜੀ ਕਹਿੰਦਾ, ਕੱਲੀ ਕੱਲੀ ਗਾਂ ਦੇ ਵਿੱਚ ਵੀਰੇ ਪੰਦਰਾਂ ਤੋਂ ਵੀਹ ਹਜ਼ਾਰ ਦਾ ਤੁਹਾਡਾ ਵੀਰ ਜੀ ਫਾਇਦਾ ਕਰਕੇ ਮੋੜਾਂਗੇ। ਉਹ ਅਸੀਂ ਨਹੀਂ ਕਹਿਣਾ, ਉਹ ਤੁਸੀਂ ਵੀਰੇ ਆਪਦੇ ਮੂੰਹੋਂ ਮੰਨੋਗੇ ਵੀ Chhiniwal Kalan Dairy Farm ਤੇ ਗਏ ਸੀ ਤੇ ਸਾਡਾ ਫਾਇਦਾ ਹੋਇਆਗਾ। ਕਿਉਂਕਿ ਵੀਰੇ ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਜਦੋਂ ਵੀਰੇ ਅਸੀਂ ਅੱਗਿਓਂ ਬਹਿੜਾਂ ਖਰੀਦਣ ਜਾਂਦੇ ਆ, ਸਾਡੇ ਨਾਲ ਵੀਰੇ ਤਕਰੀਬਨ ਪੰਜ ਸੱਤ ਜੌਹਰੀ ਹੁੰਦੇ ਆ ਤੇ ਉਹ ਵੀਰੇ ਫਿਰ ਸਵੇਰ ਚਾਰ ਵਜੇ ਆਪਾਂ ਗੱਡੀ ਦੀ ਸੈਲਫ ਵੱਜ ਜਾਂਦੀ ਆ। ਲੰਮੇ ਰੂਟਾਂ ਤੇ ਵੀਰ ਜੀ ਜਾਈਦਾਗਾ ਤੇ ਵੀਰੇ ਰਾਤ ਦੇ ਜਾਣੀ ਦੀ ਦਸ ਵਜੇ ਮੁੜੀਦਾ। ਉਹ ਵੀਰੇ ਫੇਰ ਜਾਣੀ ਦੀ ਲੀਲੀਆਂ ਫੀਲੀਆਂ ਨਹੀਂ ਖਰੀਦਦੇ, ਉਹ ਗਾਈਆਂ ਦੇ ਪੁੱਤ ਖਰੀਦ ਕੇ ਲੈ ਕੇ ਆਉਂਦੇ ਆ। ਜਦੋਂ ਵੀਰੇ ਅਸੀਂ ਆਪਦੇ ਫਾਰਮ ਤੇ ਗਊਆਂ ਲਾਉਣੇ ਆ, ਕੱਲੀ ਕੱਲੀ ਗਊ ਦਾ ਵੀਰੇ ਸਾਡਾ ਪੰਜ ਪੰਜ ਮਿੰਟ ਦੇ ਵਿੱਚ ਵੇਚਣ ਦਾ ਟੀਚਾ ਹੁੰਦਾਗਾ।
ਉਹ ਗਊ ਨੂੰ ਅਸੀਂ ਇਹ ਨਹੀਂ ਸੋਚਦੇ ਵੀ ਸਾਡੀ ਕੈ ਘੰਟਿਆਂ 'ਚ ਵਿਕੂਗੀ, ਮਿੰਟਾਂ ਦੇ ਵਿੱਚ ਵੀਰੇ ਉਹ ਵਿਕੂਗੀ ਜਿਹੜੀ ਵੀਰ ਜੀ ਤੁਹਾਡੀ ਟੌਪ ਕੁਆਲਿਟੀ ਹੋਊ ਤੇ ਜਾਇਜ਼ ਰੇਟ ਹੋਊਗਾ। ਸਿਆਣਿਆਂ ਦੀ ਕਹਾਵਤ ਆ ਵੀਰ ਜੀ, ਭਾ ਸਿਰ ਤਾਂ ਪਾਥੀਆਂ ਵਿਕ ਜਾਂਦੀਆਂ, ਬੇਭਾ ਵੀਰੇ ਸਿਉਣਾ ਨਹੀਂ ਵਿਕਦਾ। ਜਦੋਂ ਤੁਹਾਡਾ ਵੀਰ ਜੀ ਕੁਆਲਿਟੀ ਸਿਰੇ ਦੀ ਖਰੀਦੀ ਹੋਊ ਤੇ ਰੇਟ ਵੀਰੇ ਖਿੱਚਵਾਂ ਹੋਊਗਾ, ਫਿਰ ਉੱਥੇ ਵੀਰੇ ਮੇਲੇ ਲੱਗਣੇ ਹੀ ਲੱਗਣੇ ਆ। ਵਿੱਚ ਵੀਰ ਕਹਿੰਦੇ ਵੀਰੇ ਸੀਨੀ ਵਾਲੀ ਆ ਚਾਲੀ ਪੰਜਾਹ ਗਾਈਆਂ ਚਾਰ ਘੰਟਿਆਂ 'ਚ ਵੇਚ ਕੇ ਆਉ ਗਿਆ। ਉਹ ਵੀਰੇ ਇਸ ਤਰ੍ਹਾਂ ਦੇ ਗਾਈਆਂ ਦੇ ਪੁੱਤ ਵਿਕਦੇ ਨੇ, ਉਹ ਲੀਲੀ ਫੀਲੀ ਨਹੀਂ ਵਿਕਦੀ ਵੀਰ ਜੀ, ਉਹ ਇਸ ਤਰ੍ਹਾਂ ਦੇ ਨਗੀਨੇ ਵਿਕਦੇ ਆ ਵੀਰ ਜੀ। ਬਾਕੀ ਇਹਨਾਂ ਦੀ ਵੀਡੀਓ, ਕਿਉਂਕਿ ਵੀਰਾਂ ਨੇ ਦੂਰੋਂ ਆਉਣਾ ਹੁੰਦਾਗਾ, ਉਹ ਵੀਰੇ ਇੱਕ ਆਪਾਂ ਵੀਡੀਓ ਇਹਨਾਂ ਦੀ ਅੱਠ ਤਰੀਕ ਨੂੰ ਬਿਲਕੁਲ ਸਾਮੀ ਵੀਡੀਓ ਲੋਡ ਕਰਾਂਗੇ। ਤੁਸੀਂ ਨੌ ਤਰੀਕ ਨੂੰ ਵੀਰੇ ਸਾਰੀ ਦਿਹਾੜੀ ਇਹਨਾਂ ਦੀ ਵੀਡੀਓ ਦੇਖ ਸਕਦੇ ਹੋਗੇ। ਦਿਨ ਵੀਰੇ ਉੱਤੇ ਵੀਰਵਾਰ ਹੋਊਗਾ, ਕਿਉਂਕਿ ਜਿਹੜੇ ਵੀਰਾਂ ਨੇ ਗਾਈਆਂ ਤੇ ਆਉਣਾ ਹੁੰਦਾਗਾ ਉਹਨਾਂ ਨੂੰ ਪਤਾ ਲੱਗ ਸਕੇ ਵੀ ਜਿਹੜੀਆਂ ਅਸੀਂ ਇਹਨਾਂ ਕਰਮ ਵਾਲੀਆਂ ਗਊਆਂ ਤੇ ਜਾ ਰਹੇ ਆ ਅੱਗੇ ਕਿਹੋ ਜਿਹੇ ਨਗੀਨੇ ਆ। ਉਹ ਫਿਰ ਕੱਲੀ ਕੱਲੀ ਗਾਂ ਵੀਰੇ ਆਪਾਂ ਤੋਰ ਕੇ ਦਿਖਾਉਣੇ ਆ ਤੇ ਵੀਰ ਫਿਰ ਬੜੀ ਆਰਾਮ ਦੇ ਨਾਲ ਗਊਆਂ ਦੇਖਦੇ ਆ ਤੇ ਸਾਡੇ ਫਾਰਮ ਤੇ ਵੀਰੇ ਉਹ ਆਉਂਦੇ ਆ। ਤੇ ਜਿਹੜਾ ਵੀਰ ਘਰੋਂ ਸੁਖਾਲਾ ਵੀਰ ਜੀ ਇੱਕ ਗਊ ਖਰੀਦਣਾ ਉਹ ਦੋ ਲੈ ਕੇ ਜਾਂਦਾਗਾ। ਬਾਕੀ ਵੀਰੇ ਵੱਡੀ ਗੱਲ ਵੱਡੀ ਗੱਲ ਵੀਰ ਜੀ ਆਪਣੇ ਕੋਲੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਸਵੈਮ ਮਸ਼ੀਨਾਂ ਵੀਰੇ, ਤੁਹਾਡੀ ਕ੍ਰੈਡਿਟ ਕਾਰਡ ਦੀ ਚਾਹੇ ਪੰਜ ਲੱਖ ਦੀ ਲਿਮਟ ਆ, ਉਹ ਵੀ ਤੁਹਾਡਾ ਵੀਰੇ ਤੋਂ ਚੱਕਿਆ ਜਾਊਗਾ, ਨਾਲ ਟਰਾਂਸਪੋਰਟ ਦਾ ਕਿਰਾਇਆ ਵੀ ਹੋ ਜਾਊਗਾ। ਜਿੰਨੀਆਂ ਤੁਸੀਂ ਗਊਆਂ ਲੈਣੀਆਂ ਉਹ ਵੀ ਲਈਆਂ ਜਾਣਗੀਆਂ। ਤੁਹਾਨੂੰ ਵੀਹ ਪੰਜਾਹ ਹਜ਼ਾਰ ਨਾਲ ਨਗਦ ਲੋੜ ਆ ਤਾਂ ਉਹ ਵੀ ਵੀਰੇ ਬੜੀ ਆਰਾਮਦਾਰੀ ਨਾਲ ਤੁਹਾਨੂੰ ਇੱਥੋਂ ਮਿਲੂਗਾ। ਬਾਕੀ ਕਿਸੇ ਵੀ ਵੀਰ ਦੇ H D F C bank ਦਾ ਕ੍ਰੈਡਿਟ ਕਾਰਡ ਆ, ਉਹਦੀਆਂ ਵੀਰੇ ਕਿਸ਼ਤਾਂ ਵੀ ਬਣਨਗੀਆਂ। ਚਾਲੀ ਦਿਨ ਦਾ ਟਾਈਮ ਤਾਂ ਵੀਰੇ ਹਰ ਇੱਕ ਕ੍ਰੈਡਿਟ ਕਾਰਡ ਤੇ ਹੀ ਮਿਲਦਾ। ਐਚ ਡੀ ਐਫ ਸੀ ਦੀਆਂ ਵੀਰੇ ਤੁਹਾਡੀਆਂ ਕਿਸ਼ਤਾਂ ਵੀ ਬਣਨਗੀਆਂ, ਬਾਰਾਂ ਮਹੀਨੇ ਦੇ ਬਣਾ ਲਓ, ਚੌਵੀ ਦੀਆਂ ਬਣਾ ਲਓ, ਉਹ ਕ੍ਰੈਡਿਟ ਕਾਰਡ ਦੀ ਤੁਹਾਡੀ ਲਿਮਟ ਹੋਣੀ ਜ਼ਰੂਰੀ ਆ। ਬਾਕੀ ਵੀਰੇ ਵੱਡੀ ਗੱਲ ਵੱਡੀ ਗੱਲ ਵੀਰ ਜੀ ਆਪਣੇ ਕੋਲੇ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰ ਜੀ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਪੰਜਾਬ ਪੰਜਾਬ ਦਾ ਤੇਰਾਂ ਰੁਪਏ ਕਿਲੋਮੀਟਰ ਚੱਲਦਾ ਵੀਰੇ। ਆਹ ਦੇਖ ਸਕਦੇ ਹੋ ਜਿਵੇਂ ਇਸ ਤਰ੍ਹਾਂ ਦੀ ਬੈੜਾਂ ਵੀਰੇ ਚਾਲੀ ਲੀਟਰ ਤੋਂ ਬਾਹਰ ਵਾਲੇ ਬੱਚੇ ਨੇ। ਬਾਕੀ ਆ ਕੱਚੀਆਂ ਬੈੜਾਂ ਵੀ ਦੇਖ ਸਕਦੇ ਹੋ ਵੀਰੇ, ਛੇ ਦੰਦ ਬੱਚਾ, ਇਹ ਬਾਰਾਂ ਤੇਰਾਂ ਦਿਨ ਦੀ ਕੱਚੀ ਆ। ਬਾਕੀ ਵੀਰੇ ਪੰਜਾਬ ਪੰਜਾਬ ਦਾ ਤੇਰਾਂ ਰੁਪਏ ਕਿਲੋਮੀਟਰ ਚੱਲਦਾ ਟਰਾਂਸਪੋਰਟ ਦਾ। ਉੱਪਰ ਸੱਤ ਪਈ ਹੋਊ, ਥੱਲੇ ਗੱਦਾ ਲੱਗਿਆ ਹੋਊਗਾ। ਉਹ ਕਿਸੇ ਵੀ ਵੀਰ ਨੇ ਦੂਰੋਂ ਨੇੜੇ ਆਉਣਾ ਬੇਚਿੰਤ ਹੋ ਕੇ ਆ ਸਕਦਾ, ਕਿਉਂਕਿ ਆਪਣੀਆਂ ਹਰੇਕ ਏਰੀਏ 'ਚ ਵੀਰੇ ਪੰਜ ਚਾਰ ਗਾਵਾਂ ਜਾਂਦੀਆਂ ਨੇ ਉਹਦੇ ਲਾਟ ਵਾਲੇ ਦਿਨ, ਫਿਰ ਉਹ ਇੱਕ ਦੂਜੇ ਵੀਰ ਨਾਲ ਸਾਂਝੀ ਪਾਏ ਨਾ, ਕਿਸੇ ਨੂੰ ਮਹਿੰਗਾ ਨਹੀਂ ਪੈਣ ਦਿੰਦੇ ਤੇ ਉਹ ਅੱਧੋ ਅੱਧੀ ਕਿਰਾਇਆ ਹੋ ਜਾਂਦਾ। ਵੀਰੇ ਭਾਅ ਆਪਦਾ ਲਾਜ਼ਮੀ ਦੇਖ ਕੇ ਉਹ ਪਿੰਡਾਂ ਸਾਡੇ ਫਾਰਮ ਤੇ ਆਉਣਾਗਾ, ਫਿਰ ਤੁਸੀਂ ਪੰਜ ਮਿੰਟ ਦੇ ਵਿੱਚ ਨਗ ਲਵੋਗੇ, ਮਗਰੋਂ ਪਿੱਛੋਂ ਕੋਈ ਵੀ ਵੀਰ ਨਾ ਆਵੇ। ਹਾਂਜੀ ਵੀਰੇ ਦਸ ਤਰੀਕ ਨੂੰ ਆਪਣੇ ਫਾਰਮ ਤੇ ਆਓ, ਤੁਹਾਨੂੰ ਬਿਆਲੀ ਨਗ ਵੀਰੇ ਇੱਥੇ ਹਾਜ਼ਰ ਮਿਲਣਗੇ। ਐਂਡ ਤੇ ਗੱਲ ਲਾਜ਼ਮੀ ਕਹਿਣਾ, ਤੁਸੀਂ ਵੀਰ ਜੀ ਸਾਹ ਵਾਲੀ ਚੀਜ਼ ਖਰੀਦਣ ਚੱਲੇ ਹੋ, ਸਾਡੇ ਫਾਰਮ ਤੇ ਆਉਣਾ ਵੀਰੇ, ਆਦਾ ਦੇਖ ਕੇ ਨਿਰਖ ਪਰਖਣਾ ਖਰੀਦੋ, ਇਹਦਾ ਬਾਅਦ ਚੋਂ ਵੀਰੇ ਲਾਂਭਾ ਕੋਈ ਨਹੀਂ ਹੁੰਦਾ। ਵੀਡੀਓ ਦੇਖਣ ਲਈ ਧੰਨਵਾਦ। ਹਾਂਜੀ ਵੀਰੇ, ਸਤਿ।